ਜਿੱਦਣ ਦੀ ਪ੍ਰਾਪਰਟੀ ਜ਼ਬਤ ਕਰਨੇ ਦਾ ਕਾਨੂੰਨ ਬਣਾਇਆ ਜੀ, ਉਸ ਦਿਨ ਦਾ ਨਸ਼ਾ ਘਟਿਆ ਜੀ।
ਵੀ ਜੇ ਅਫੀਮ ਦੀ ਖੇਤੀ ਹੋਣ ਲੱਗ ਜੇ Punjab ਦੇ ਵਿੱਚ, ਵੀ ਨੌਜਵਾਨ ਜਿਹੜਾ ਨਸ਼ੇ ਤੋਂ ਬਚੂਗਾ? ਨੌਜਵਾਨਾਂ ਨੂੰ ਦੂਜੇ ਨਸ਼ੇ ਤੋਂ ਬਚਾਉਣ ਵਾਸਤੇ ਵੀ ਅਫੀਮ ਦੀ ਕਰ ਲਓ, ਵੀ ਦੂਜੇ ਗ- ਗਲਤ ਨਸ਼ੇ ਤੋਂ ਤਾਂ ਬਚਣਗੇ।
ਦੂਸਰੇ ਨਸ਼ਿਆਂ ਬਚਾਉਣੇ ਵਾਸਤੇ ਜਿਹੜੇ ਸਮਗਲਰ ਫੜ ਹੁੰਦੇ ਉਹਨਾਂ ਨੂੰ ਫਾਂਸੀ ਕਰੋ, ਜੇਲ੍ਹਾਂ ਵਿੱਚ ਕਿਉਂ ਰੱਖਦੇ?
ਨਹੀਂ, ਪੁਰਾਣਿਆਂ ਦਾ ਤਾਂ ਪਤਾ ਨਹੀਂ ਵੀ ਉਹ ਚਿੱਟੇ ਤੇ ਹਟ ਕੇ ਦੂਜੇ ਤੇ ਲੱਗਣਗੇ, ਪਰ ਜਿਹੜੇ ਨਵੇਂ ਮੁੰਡੇ ਆ ਉਹ ਫਿਰ ਜ਼ਿਆਦਾ ਅਫੀਮ ਫੂਮ ਨੂੰ ਖਾਣ ਲੱਗ ਜਾਣਗੇ।
ਅਫੀਮ ਦੇਖੋ ਜੀ, ਮੈਂ ਤਾਂ ਕਹਿੰਦਾ ਵਧੀਆ ਚੀਜ਼ ਹੈ ਇਹ। ਸ਼ਰਾਬ ਬੰਦ ਹੋਣੀ ਚਾਹੀਦੀ ਹੈ Punjab ਵਿੱਚ। ਜੇ ਦੇਖੋ ਸ਼ਰਾਬ ਦੀ ਬੋਤਲ ਆਉਂਦੀ, ਸੱਤ ਸੱਤ ਸੌ ਦੀ ਬੋਤਲ ਆਉਂਦੀ ਠੇਕੇ ਤੇ। ਜੇ ਘਰ ਦੀ ਖੇਤੀ ਹੋਊਗੀ ਆਪਣੀ ਆਪਣੀ ਲੈ ਖਾ ਸਕਦੇ ਜੀ ਆਪਣੀ।
ਜਿਹੜੇ ਨਸ਼ੇ ਦਾ ਹੈ ਤਾਂ ਸਾਰੇ ਹੀ ਮਾੜੇ ਆ। ਵੀ ਨਸ਼ਾ ਕਰ ਆਹ ਅਫੀਮ ਡੋਡੇ ਖਾ ਕੇ ਬੰਦਾ ਕੰਮ ਕਰ ਲੈਂਦਾ, ਸ਼ਰਾਬੀ ਆਦਮੀ ਕੰਮ ਨਹੀਂ ਕਰਦਾ। ਬੜਿਆਂ ਨੂੰ ਸਭ ਨੂੰ ਪਤਾ ਵੀ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ, ਕੌਣ ਸਪਲਾਈ ਕਰ ਰਿਹਾ, ਸਾਰਾ ਪਤਾ ਇਹਨਾਂ ਨੂੰ। ਇਹਨਾਂ ਪਾ ਚੜ੍ਹਦਾ ਚੜਾ ਚੜਾਵਾ, ਪੈਸਾ ਦਿੰਦੇ ਆ, ਚੱਲ ਲੰਘ ਜਾ। ਇਹਨਾਂ ਤੋਂ ਚੋਰੀ ਕਰਨ ਵਾਲਿਆਂ ਨੂੰ ਪੁੱਛ ਲਓ, ਸਾਰਿਆਂ ਨੂੰ ਪਤਾ ਵੀ ਕਿੱਥੇ ਕਰਦਾ, ਕੌਣ ਚੋਰੀ ਕਰਦਾ, ਕਿਹੜੇ ਪਿੰਡ ਦਾ ਕਰਦਾ, ਕਿਹੜੇ ਸ਼ਹਿਰ ਦਾ ਕਰਦਾ।
ਅੱਛਾ, ਸ਼ਰਾਬ ਵਾਲਾ ਕਹਿੰਦਾ ਨਸ਼ਾ ਤਾਂ ਸ਼ਰਾਬ ਸਭ ਤੋਂ ਮਾੜਾ ਹੈ, ਸ਼ਰਾਬ ਵਾਲਾ ਕਹਿੰਦਾ ਸ਼ਰਾਬ ਨਸ਼ਾ ਨਹੀਂ।
ਹਾਂ।
ਜਿਹੜੇ ਡੋਡੇ ਖਾਂਦੇ ਡੋਡੇ ਕਹਿੰਦੇ ਨਸ਼ੇ, ਡੋਡਿਆਂ ਵਰਗਾ ਮਾੜਾ ਨਸ਼ਾ ਕਿਹੜਾ? ਉਹ ਡੋਡੇ ਛੱਡ ਵੀ ਨਹੀਂ ਹੁੰਦੇ, ਫਿਰ ਬੁਰਾ ਹਾਲ ਹੁੰਦਾ ਅਮਲੀਆਂ ਦਾ।
ਜੇ ਡੋਡੇ ਨਾ ਮਿਲੇ ਤਾਂ ਬੰਦਾ ਉੱਠ ਨਹੀਂ, ਮੰਜੇ ਪਰ ਤੇ ਨਹੀਂ ਉੱਠ ਸਕਦਾ, ਪਏ ਰਹੂਗਾ, ਹਿੰਮਤ ਹੀ ਨਹੀਂ ਹੁੰਦੀ ਉੱਠਣੇ ਦੀ।
ਹਾਂ ਉਰਦੂ
ਚਿੱਟੇ ਵਾਲੇ ਵੀ ਤਾਂ ਘਰਾਂ ਦੇ ਭਾਂਡੇ ਵੇਚਦੇ, ਕੁਛ ਚੱਕ ਕੇ ਵੇਚਦੇ, ਕਿਸੇ ਟੂੰ ਤੇ ਕਰਦਾ ਟੱਕਰ ਕੇ ਉਹ ਵੇਚਦੇ ਆ, ਚੁਗਾਠਾਂ ਵੀ ਪੱਟ ਕੇ ਦੋ ਜਿਹੇ ਘਰ ਦੀਆਂ ਵੇਚ ਦਿੰਦੇ ਆ।
ਤੇ ਐਤਕੀ ਫਿਰ ਮੋਦੀ ਲੈ ਕੇ ਆਉਣਾ ਕਿ ਕਿਹਨੂੰ ਲਿਆਉਣਾ?
ਸਾਨੂੰ ਕੀ ਪਤਾ ਜੀ, ਮੋਦੀ ਨਹੀਂ ਆ ਜਾਣ, ਜਿੱਥੇ ਤੱਕ ਆਸ ਆ ਮੋਦੀ ਨਹੀਂ ਆ ਜਾਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? Riyasat News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਤਾਂ ਬਈ ਅ, ਕਾਫੀ ਅ, ਮੁੱਦਾ ਉੱਠਿਆ ਵਿਧਾਨ ਸਭਾ ਦੇ ਵਿੱਚ ਵੀ, ਅਕਸਰ ਚਰਚਾ ਦਾ ਵਿਸ਼ਾ ਇਹ ਬਣਿਆ ਹੋਇਆ ਹੈਗਾ ਵੀ Punjab ਦੇ ਵਿੱਚ ਅਫੀਮ ਦੀ ਖੇਤੀ ਜਿਹੜੀ ਹੈ ਇਹ ਹੋਣੀ ਚਾਹੀਦੀ ਹੈ, ਤੇ ਗੱਲਾਂ ਵੀ ਉੱਠੀਆਂ ਵੀ ਨਹੀਂ ਵੀ ਹੋਣੀ ਚਾਹੀਦੀ ਤੇ ਹੋਣੀ ਵੀ ਚਾਹੀਦੀ। ਵੱਖੋ ਵੱਖਰੀਆਂ ਆਪਦੀਆਂ ਆਪਦੀਆਂ ਡਿਮਾਂਡਸ ਨੇ। ਤਾਂ ਭਾਈ ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਵਿਚਰਨ ਦੇ ਲਈ ਪਹੁੰਚੇ ਹੋਏ ਆ ਮੋਹਾਲੀ ਦੇ ਇਸ ਪਿੰਡ ਦੇ ਵਿੱਚ। ਤਾਂ ਸਾਡੇ ਨਾਲ ਸੱਥ ਦੇ ਵਿੱਚ ਬੈਠੇ ਨੇ ਬਜ਼ੁਰਗ, ਤਾਂ ਗੱਲਬਾਤ ਕਰਦੇ ਆ ਭਾਈ ਕੀ ਵਿਚਾਰ ਨੇ ਉਹਨਾਂ ਦੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਚੋਂ?
ਹਾਂਜੀ ਹਾਂਜੀ ਹਾਂਜੀ।
ਓਕੇ, ਤਾਂ ਕੀ ਲੱਗਦਾ ਫਿਰ ਤੁਹਾਨੂੰ, ਅਹ, ਹੋਣੀ ਚਾਹੀਦੀ ਹੈ ਖੇਤੀ ਜਿਹੜੀ ਅਫੀਮ ਦੀ ਹੈ ਕਿ ਨਹੀਂ?
ਨਹੀਂ ਨਹੀਂ ਨਹੀਂ, ਖੇਤੀ ਨਹੀਂ ਹੋਣੀ ਚਾਹੀਦੀ।
ਅੱਛਾ, ਕਿਉਂ?
ਅਮਲੀਆਂ ਦਾ ਦੇਸ਼ ਬਣ ਜੂਗਾ ਜੀ, ਬੱਚੇ ਵੀ ਲਾ ਜੂਗੇ ਖਾਣ।
ਹੂੰ।
ਅਮਲੀਆਂ ਦੇਸ਼ ਬਣ ਜੂਗਾ ਜੀ, ਫੇਰ ਤਾਂ ਚਾਈਨਾ ਵਾਲਾ ਹਾਲ ਹੋ ਜੂਗਾ, ਜਿੱਕਣਾ ਚਾਈਨਾ 'ਚ ਇੱਕ ਟਾਈਮ ਸਾਰੇ ਅਮਲੀ ਇਕੱਠੇ ਹੋ ਗਏ ਤੇ।
ਅੱਛਾ, ਇਹ ਤਾਂ ਫਿਰ ਇਹ ਕਹਿੰਦੇ ਨੇ ਵੀ ਚਲੋ ਅ, ਨੌਜਵਾਨਾਂ ਨੂੰ ਦੂਜੇ ਨਸ਼ੇ ਤੋਂ ਬਚਾਉਣ ਵਾਸਤੇ ਵੀ ਅਫੀਮ ਦੀ ਕਰ ਲਓ, ਵੀ ਦੂਜੇ ਗ- ਗਲਤ ਨਸ਼ੇ ਤੋਂ ਤਾਂ ਬਚਣਗੇ।
ਦੂ ਦੂਸਰੇ ਨਸ਼ਿਆਂ ਬਚਾਉਣੇ ਵਾਸਤੇ ਜਿਹੜੇ ਸਮਗਲਰ ਫੜ ਹੁੰਦੇ ਉਹਨਾਂ ਨੂੰ ਫਾਂਸੀ ਕਰੋ, ਜੇਲ੍ਹਾਂ ਵਿੱਚ ਕਿਉਂ ਰੱਖਦੇ?
ਹੂੰ ਹੂੰ
ਫਾਂਸੀ ਸਜ਼ਾ ਦਿਓ, ਜਿੰਨੇ ਕੁ ਫਾਂਸੀ ਦਊਂਗਾ ਉਸ ਹਿਸਾਬ ਦਾ ਨਸ਼ਾ ਘਟੀ ਜਾਣਾ।
ਹੂੰ
ਦਸ ਕੁ ਹਜ਼ਾਰ ਬੰਦੇ ਨੂੰ ਫਾਂਸੀ ਦਿੱਤੀ, ਪੰਜ ਸੱਤ ਹਜ਼ਾਰ ਨੂੰ ਖਤਮ ਹੋ ਜਾਣਾ ਜੀ। ਮੁੜ ਕੇ ਕਿਸੇ ਨੇ ਨਾਂ ਵੀ ਨਹੀਂ ਲੈਣਾ ਜੀ, ਨਾ ਕਰਨਾ ਨਾ ਕਿਸੇ ਨੇ ਨਾਂ ਲੈਣਾ।
ਤੁਹਾਡੇ ਮੁਤਾਬਿਕ ਵੀ ਹੁਣ ਜਦੋਂ ਦੀ ਆਪ ਸਰਕਾਰ ਆਈ ਹੈ ਤਾਂ ਨਸ਼ਾ ਕਿੰਨਾ ਕੁ ਘਟਿਆ ਜਾਂ ਵਧਿਆ, ਤੁਸੀਂ ਕੀ ਦੇਖ ਰਹੇ ਹੋ ਆਪਦੀ ਅੱਖਾਂ ਨਾਲ?
ਜਿੱਦਣ ਦੀ ਪ੍ਰਾਪਰਟੀ ਜ਼ਬਤ ਕਰਨੇ ਦਾ ਕਾਨੂੰਨ ਬਣਾਇਆ ਜੀ, ਉਸ ਦਿਨ ਦਾ ਨਸ਼ਾ ਘਟਿਆ ਜੀ। ਹੁਣ ਆਮ ਪਬਲਿਕ ਦੇ ਵਿੱਚ ਲੋਕ ਵੀ ਘਟੇ ਲੈਣੇ ਤੇ ਫਰਕ ਪਿਆ ਜੀ।
ਹੂੰ ਹੂੰ ਅੱਛਾ, ਤੁਹਾਡੇ ਪਿੰਡ ਦੇ ਵਿੱਚ ਕੀ ਮਾਹੌਲ?
ਹਾਂ ਜੀ, ਮੇਰੀ ਮੇਰੀ ਰਾਏ ਕਹਿ ਰਹੀ, ਸਾਡੇ ਪਿੰਡ ਵੀ ਤਾਂ ਸ਼ਾਇਦ ਕੋਈ ਨਹੀਂ ਹੈਗਾ ਜੀ ਹੁਣ ਨਸ਼ਾ ਕਰਨੇ ਵਾਲਾ।
ਹਾਂ, ਅੱਛਾ, ਬਹੁਤ ਵਧੀਆ ਗੱਲ ਆ ਬਈ।
ਹਾਂ, ਸਾਡੇ ਪਿੰਡ 'ਚ ਕੋਈ ਨਸ਼ਾ ਕਰਨੇ ਵਾਲਾ ਹੈ ਨਹੀਂ। ਹੋਊਗਾ ਜੇ ਕੋਈ ਲੁਕਮਾ ਛੀਮਾ ਇੱਕ ਅੱਧਾ ਸ਼ਾਇਦ, ਪਰ ਨਹੀਂ, ਸਾਡੀ ਨੌਲੇਜ 'ਚ ਨਹੀਂ ਹੈਗਾ ਜੀ।
ਅੱਛਾ,
ਹਾਂ, ਹਟੇ ਵੇ ਜਿਹੜੇ ਕਰਦੇ ਤੇ ਉਹ ਵੀ ਹਟ ਗਏ।
ਕਿਆ ਬਾਤ ਹੈ, ਬਹੁਤ ਵਧੀਆ ਗੱਲ ਹੈ। ਤਾਂ ਅੱਗੇ ਬਾਪੂ ਜੀ ਬੈਠੇ ਨੇਗੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹੋਰ ਠੀਕ ਠਾਕ ਹੋ ਜੀ? ਸਤਿ ਸ਼੍ਰੀ ਅਕਾਲ।
ਹਾਂ ਜੀ, ਠੀਕ ਹੈ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਕੀ ਵਿਚਾਰ ਬਣੀ ਜਾਂਦੇ ਸੀ?
ਬਸ ਹੁਣ ਇਹਨਾਂ ਤੇ ਪੁੱਛ ਲਓ, ਮੈਨੂੰ ਇੰਨਾ ਪਤਾ ਨਹੀਂ ਹੈ।
ਅੱਛਾ, ਪੁੱਛਣਾ ਤਾਂ ਤੁਹਾਨੂੰ ਹੀ ਹੈ ਵੀ ਬਈ ਅ, ਫੀਮ ਦੀ ਖੇਤੀਬਾੜੀ ਦੱਸ।
ਹਾਂ, ਨਹੀਂ ਨਹੀਂ, ਸਾਨੂੰ ਪਤਾ ਹੀ ਨਹੀਂ ਹੈ ਕਿਆ ਕਹਿ।
ਪਤਾ ਤਾਂ ਹੋਊਗਾ ਹੀ, ਦੇਖੋ ਪੁਰਾਣੇ ਖੁੰਡ ਹੋ, ਪੁਰਾਣਿਆਂ ਨੂੰ ਤਾਂ ਪਤਾ ਹੀ ਹੁੰਦਾ ਹੈ।
ਨਹੀਂ, ਕੁਛ ਨਹੀਂ ਕਹਿ ਨਹੀਂ ਸਕਦੇ ਅਸੀਂ ਇੱਧਰ ਇੱਧਰ।
ਅੱਛਾ, ਨਹੀਂ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਕਿ ਨਹੀਂ?
ਹਾਂ, ਇਹਨਾਂ ਦੇ ਵਿਚਾਰ ਉਹ ਤਾਂ ਸਰਕਾਰਾਂ ਨੇ ਆਪਣੀ ਮਰਜ਼ੀ ਕਰਨੀ ਹੈ, ਸਾਨੂੰ ਕਿਆ।
ਤੂੰ ਆਪਣੇ ਮਨ ਦੀ ਦੱਸ ਬੈਠਾ,
ਹਾਂ,
ਅੱਛਾ,
ਤੂੰ ਆਪਣੇ ਮਨ ਦਾ ਵੀ ਹੋਣੀ ਚਾਹੀਦੀ।
ਕਿਆ ਕਹਿ ਦੇਵਾਂ।
ਤੁਹਾਡੇ ਮਨ ਤੁਹਾਡੇ ਦਿਲ ਦੀ ਗੱਲ ਕੀ ਕਹਿੰਦੀ ਹੈ, ਤੁਹਾਡਾ ਦਿਲ ਕੀ ਕਹਿੰਦਾ ਹੈ?
ਅਸੀਂ ਤਾਂ ਕਹਿੰਦੇ ਵੀ ਨਸ਼ਿਆਂ ਤੇ ਬਚ ਜਾਣ ਲੋਕ, ਚੰਗੀ ਗੱਲ ਹੈ।
ਅੱਛਾ, ਨਸ਼ਿਆਂ ਤੋਂ ਬਚਦੇ ਨੇ ਤੇ ਫੀਮ ਦੀ ਖੇਤੀ ਨਾ ਹੋਵੇ ਕਿ ਹੋਵੇ?
ਹਾਂ, ਨਾ ਖਾਣੇ ਵਾਲਿਆਂ 'ਚ, ਨਾ ਅਸੀਂ ਛੱਡਣੇ ਵਾਲਿਆਂ 'ਚ।
ਅੱਛਾ, ਇਹ ਕਹਿੰਦੇ ਹੋਵੇ ਚਾਹੇ ਨਾ ਹੋਵੇ, ਸਾਨੂੰ ਫਰਕ ਨਹੀਂ ਪੈਂਦਾ ਹਨਾ।
ਬਾਕੀ।
ਸਿੱਧੀ ਗੱਲ ਹੀ ਮੁਕਾਤੀ ਇਹਨਾਂ ਨੇ ਤਾਂ ਹਨਾ। ਤਾਂ ਅੱਗੇ ਆਉਨੇ ਆ ਬਾਈ ਕੋਲ। ਮੈਂ ਬਹਿ ਹੀ ਜਾਂਦੀ ਆ ਨਾ, ਖੜ ਕੇ ਥੱਕ ਜੂ। ਹੋਰ ਬਾਈ ਜੀ ਠੀਕ ਠਾਕ?
ਹਾਂਜੀ, ਠੀਕ ਹੈ ਜੀ।
ਕਿੱਦਾਂ ਕੀ ਗੱਲਾਂ ਬਾਤਾਂ ਕੀ ਚੱਲ ਰਹੀਆਂ ਸੀਗੀਆਂ ਪਹਿਲਾਂ ਤਾਂ?
ਇਹੀ ਗੱਲਾਂ ਕਰ ਰਹੇ ਤੇ ਜੀ ਅਫੀਮ ਦੀ ਖੇਤੀ ਬਾਰੇ ਵੀ, ਖੇਤੀ ਕਰਨੇ ਬਾਰੇ ਵਿੱਚ ਵਿੱਚ ਕਹਿ ਰਹੇ ਹੈ।
ਅੱਛਾ
ਹਾਂਜੀ, ਫਿਰ ਉਹ ਚੀਨ ਦੀ ਗੱਲ ਕਰ ਰਹੇ ਤੇ ਜਿੱਦਾਂ ਬਾਈ ਜੀ ਨੇ ਦੱਸਿਆ।
ਅੱਛਾ ਅੱਛਾ। ਨਹੀਂ ਫਿਰ ਤੁਸੀਂ ਅਹ, ਤੁਹਾਨੂੰ ਕੀ ਲੱਗਦਾ ਵੀ ਜਿਵੇਂ ਹੁਣ ਗੱਲਾਂ ਤਾਂ ਉੱਡ ਰਹੀਆਂ, ਮੰਤਰੀ ਵੀ ਕਈ ਤਾਂ ਚਾਹੁੰਦੇ ਨੇ, ਅਹ, ਕਈ ਬੰਦੇ ਚਾਹੁੰਦੇ ਵੀ ਨੇ ਆਪਸ 'ਚ ਤੇ ਕਈ ਕਹਿੰਦੇ ਵੀ ਨਹੀਂ ਹੋ ਸਕਦੀ, ਵੀ ਜੇ ਫੀਮ ਦੀ ਖੇਤੀ ਹੋਣ ਲੱਗ ਜੇ Punjab ਦੇ ਵਿੱਚ ਵੀ ਨੌਜਵਾਨ ਜਿਹੜਾ ਨਸ਼ੇ ਤੋਂ ਬਚੂਗਾ?
ਹਾਂਜੀ। ਨਹੀਂ, ਪੁਰਾਣਿਆਂ ਦਾ ਤਾਂ ਪਤਾ ਨਹੀਂ ਵੀ ਉਹ ਚਿੱਟੇ ਤੇ ਹਟ ਕੇ ਦੂਜੇ ਤੇ ਲੱਗਣਗੇ, ਪਰ ਜਿਹੜੇ ਨਵੇਂ ਮੁੰਡੇ ਆ ਉਹ ਫਿਰ ਜ਼ਿਆਦਾ ਅਫੀਮ ਫੂਮ ਨੂੰ ਖਾਣ ਲੱਗ ਜਾਣਗੇ ਜਦ ਜਿੱਦਾਂ ਖੁੱਲ੍ਹਾ ਲੱਗ ਜੂਗਾ ਮਿਲਣ।
ਹੂੰ ਹੂੰ ਨਹੀਂ ਅਹ, ਫਿਰ ਮਤਲਬ ਇਹਦਾ ਕੋਈ ਫਾਇਦਾ ਫੂਦਾ ਹੈ ਨਹੀਂਗਾ?
ਹਾਂਜੀ। ਨਹੀਂ, ਫਾਇਦਾ ਤਾਂ ਕੋਈ ਨਹੀਂ ਹੈਗਾ।
ਹੋਣੀ ਨਹੀਂ ਚਾਹੀਦੀ ਹੈ।
ਨਹੀਂ, ਹੋਣੀ ਨਹੀਂ ਚਾਹੀਦੀ, ਪੁਰਾਣਿਆਂ 'ਤੇ ਹੀ ਨੱਥ ਪਾਉਣੀ ਚਾਹੀਦੀ ਹੈ।
ਅੱਛਾ, ਤੇ ਕਿਵੇਂ ਕੀ ਮਾਹੌਲ ਲੱਗਦਾ ਹੈਗਾ Punjab ਦਾ ਅੱਜ ਕੱਲ੍ਹ ਜੇ ਦੇਖਦੇ ਹੋ?
ਹਾਂਜੀ। ਹੁਣ ਤਾਂ ਹੀ ਫਰਕ ਪਿਆ ਵਾ, ਪਹਿਲਾਂ ਤਾਂ ਡੇਲੀ ਉਹ ਇੱਕ ਦੋ ਆਉਂਦੇ ਹੀ ਤਾਂ ਵੀ ਹਾਂ ਡੈਥ ਹੋ ਗਈ ਨਸ਼ੇ ਦੇ ਓਵਰਡੋਜ਼ ਨਾਲ।
ਹੂੰ ਹੂੰ
ਹੁਣ ਤਾਂ ਇੰਨਾ ਕੋਈ ਜ਼ਿਆਦਾ ਸੁਣੀਦਾ ਨਹੀਂ ਹੈਗਾ।
ਅੱਛਾ, ਨਹੀਂ ਠੀਕ ਹੈ, ਫਰਕ ਤਾਂ ਫਿਰ ਪੈਂਦਾ ਹੀ ਹੈ ਨਾ, ਪੈ ਗਿਆ।
ਹਾਂਜੀ, ਫਰਕ ਪਿਆ ਵਾ। ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਨਾਮ ਹੈ ਤੁਹਾਡਾ ਕੀ?
ਕਮਲਜੀਤ ਸਿੰਘ ਜੀ।
ਅੱਛਾ ਅੱਛਾ ਜੀ, ਤੇ ਖਬਰਾਂ ਖੂਬਰਾਂ ਸੁਣਦੇ ਰਹਿੰਦੇ ਹੋ?
ਨਹੀਂ, ਘੱਟ ਸੁਣਦੇ ਜੀ, ਆਪਣਾ ਮੱਝਾਂ ਦਾ ਕੰਮ ਹੈ।
ਘੱਟ ਸੁਣਦੇ ਹੋ, ਫੀਮ ਬਾਰੇ ਤਾਂ ਸੁਣਿਆ ਹੀ ਹੋਊਗਾ।
ਹਾਂਜੀ। ਫੀਮ ਦੇਖੋ ਜੀ, ਮੈਂ ਤਾਂ ਕਹਿੰਦਾ ਵਧੀਆ ਚੀਜ਼ ਹੈ ਇਹ।
ਅੱਛਾ,
ਸ਼ਰਾਬ ਬੰਦ ਹੋਣੀ ਚਾਹੀਦੀ ਹੈ Punjab ਵਿੱਚ।
ਹਾਂ,
ਸ਼ਰਾਬ ਦੇ ਠੇਕੇ ਬੰਦ, ਲੜਾਈ ਪੈਂਦੀ ਘਰਾਂ ਵਿੱਚ, ਲੋਕ ਸੜਕਾਂ 'ਤੇ ਐਕਸੀਡੈਂਟ ਹੁੰਦੇ ਜੀ।
ਹੂੰ ਹੂੰ
ਜਿਹੜੀ ਫੀਮ ਦੀ ਖੇਤੀ ਲੋਕ ਆਪਣੇ ਆਪਣੇ ਘਰ ਬੈਠੇ ਖਾ ਸਕਦੇ ਆ, ਠੀਕ ਹੈ ਜੀ।
ਹੂੰ
ਇੱਕ ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਬਿਜਲੀ ਬੰਦ ਕਰੇ, ਇੱਕ ਇਹ ਸ਼ਰਾਬ ਦੇ ਠੇਕੇ ਬੰਦ ਕਰੇ। ਇਹ ਜਿਹੜੀ ਮੁਫਤ ਬਿਜਲੀ ਹੈ ਇਹ ਬੰਦ ਕਰੇ, ਇੱਕ ਸ਼ਰਾਬ ਠੇਕੇ, ਫੀਮ ਖੋਲ।
ਅੱਛਾ, ਇਹ ਮੁਫਤ ਬਿਜਲੀ ਦਾ ਤਾਂ ਫਾਇਦਾ ਹੈ ਤੁਹਾਨੂੰ ਕਿ ਨਹੀਂ?
ਕੋਈ ਫਾਇਦਾ ਕੋਈ ਨਹੀਂ, ਕੋਈ ਫਾਇਦਾ ਨਹੀਂ ਹੈ ਜੀ। ਇਹ ਸਰਕਾਰ ਨੂੰ ਪੈ ਰਿਹਾ, ਸਰਕਾਰ ਨੂੰ ਘਾਟਾ ਪੈ ਰਿਹਾ।
ਅੱਛਾ, ਅੱਛਾ।
ਬਾਕੀ ਇਹ ਜਿਹੜਾ ਹੁਣ ਨਾ ਆਪਣਾ ਫੀਮ ਦੀ ਖੇਤੀ ਬਹੁਤ ਵਧੀਆ ਜੀ ਇਹ। ਹਾਂਜੀ ਹਾਂਜੀ, ਜੋ ਬੰਦਾ ਖਾਏਗਾ ਲੜੂਗਾ ਨਹੀਂ ਕਿਸੇ ਗੱਲ ਜੀ ਇਹ।
ਅੱਛਾ ਅੱਛਾ। ਅੱਛਾ, ਮਤਲਬ ਨੌਜਵਾਨ ਸੁਧਰ ਜਾਣਗੇ ਜਿਹੜੇ ਚਿੱਟੇ ਚੁੱਟੇ ਵਾਲੇ ਆ, ਟੀਕੇ ਟੂਕੇ ਲਾਉਂਦੇ ਨੇ, ਫੀਮ ਵਾਲੇ ਪਾਸੇ ਆ ਜਾਣ, ਪੋਸਤ ਵਾਲੇ ਪਾਸੇ ਆ ਜਾਣ।
ਦੇਖੋ ਜੀ, ਉਹਦੇ ਬਾਰੇ ਮੈਂ ਉਹਦੇ ਬਾਰੇ ਮੈਂ ਨਹੀਂ ਕਹਿ ਸਕਦਾ ਜੀ। ਦੇਖੋ ਮੈਂ
ਕਿਸਾਨਾਂ ਨੂੰ ਫਾਇਦਾ ਹੋਊਗਾ ਕਿ ਨਹੀਂ?
ਹੋਣਾ ਚਾਹੀਦਾ ਜੀ ਫਿਰ ਤਾਂ ਜੀ। ਹਾਂ ਹਾਂਜੀ, ਜੇ ਦੇਖੋ ਸ਼ਰਾਬ ਦੀ ਬੋਤਲ ਲਿਆਉਂਦਾ ਜੀ, ਸੱਤ ਸੱਤ ਸੌ ਦੀ ਬੋਤਲ ਆਉਂਦੀ ਠੇਕੇ 'ਤੇ।
ਹਾਂ।
ਜੇ ਘਰ ਦੀ ਖੇਤੀ ਹੋਊਗੀ ਆਪਣੀ ਆਪਣੀ ਲੈ ਖਾ ਸਕਦੇ ਜੀ ਆਪਣੀ ਉਗਾ ਕੇ।
ਹੂੰ। ਅੱਛਾ, ਨਹੀਂ ਸਹੀ ਹੈ। ਤਾਂ ਪੁਰਾਣੇ ਕਹਿੰਦੇ ਪੋਸਟਾਂ ਤੋਂ ਹੀ ਚੱਲਦਾ ਆਉਂਦਾ, ਕਹਿੰਦੇ ਫੀਮ ਤਾਂ ਕਹਿੰਦੇ ਵੀ ਜਦੋਂ ਖਾਂਦੇ ਸੀ ਇੱਕ ਦਵਾਈ ਦੇ ਤੌਰ ਤੇ ਕਹਿੰਦੇ ਵੀ ਇਹ ਖਾਂਦੇ ਹੁੰਦੇ ਸੀਗੇ, ਤੇ ਫਿਰ ਇਹ ਨਾਰਮਲੀ ਕਹਿੰਦੇ ਚੱਲਦਾ, ਇਹਨੂੰ ਕੋਈ ਨਸ਼ੇ 'ਚ ਤਾਂ ਬਹੁਤਾ ਕਹਿੰਦੇ ਨਹੀਂ ਗਿਣਿਆ ਜਾਂਦਾ ਹੈਗਾ।
ਗਿਣਿਆ ਜਾਂਦਾ ਜੀ। ਹਾਂ, ਕੋਈ ਲੜਦਾ ਨਹੀਂ, ਕੋਈ ਕੁਛ ਝਗੜਦਾ ਨਹੀਂ।
ਹੂੰ।
ਦਾਰੂ ਦਾਰੂ ਪੀ ਕੇ ਲੜਾਈ ਹੁੰਦੀ ਹੈ ਜੀ, ਸਭ ਹੁੰਦੇ।
ਹੂੰ।
ਫੀਮ ਖਾ ਕੇ ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦਾ ਕਿਸੇ ਨੂੰ।
ਹੂੰ, ਦਾਰੂ ਨਹੀਂ ਪੀਣੀ ਕਹਿੰਦੇ, ਫੀਮ ਜਰ ਲਾਂਗੇ, ਕੋਈ ਚੱਕਰ ਨਹੀਂ ਹੈਗਾ।
ਮੈਂ ਇਹਨਾਂ ਨਾਲ ਕਰ ਲਗਾ ਲਓ।
ਹੈਂ? ਨਹੀਂ, ਮੈਂ ਤੁਹਾਡੇ ਨਾਲ ਹੀ ਕਰਨੀ ਹੈ, ਮੈਂ ਤਾਂ ਤੁਹਾਡੇ ਨਾਲ ਹੀ ਗੱਲ ਕਰਨੀ ਹੈ ਫੌਜੀ ਸਾਹਿਬ।
ਸਾਬਕਾ ਫੌਜੀ ਹੈ। ਕੋਈ ਨਹੀਂ। ਹਾਂ ਦੇਖੋ ਬੇਟੇ, ਜਿਹੜੇ ਨਸ਼ੇ ਦਾ ਹੈ ਤਾਂ ਸਾਰੇ ਹੀ ਮਾੜੇ ਹੈ, ਫਾਇਦਾ ਉਹਨੂੰ ਹੋਣਾ ਜਿਹਨੇ ਬੀਜਣੀ ਹੈ।
ਹੂੰ। ਅੱਛਾ, ਤੇ ਖਾਣ ਵਾਲੇ ਨੂੰ?
ਖਾਣਾ ਤਾਂ ਬਰਬਾਦ ਹੋਊਗਾ, ਲੈ ਲੈ ਕੇ ਖਾਊਗਾ।
ਅੱਛਾ, ਨਾਲੇ ਸਸਤੀ ਹੋ ਜੂਗੀ, ਬਾਹਰੋਂ ਮਹਿੰਗੀ ਪੈਂਦੀ ਹੈ।
ਹਾਂ, ਸਾਚੀ ਤਾਂ ਹੋ ਜੂਗੀ। ਚੱਲ ਇੱਕ ਹੈ ਆਹ ਚੀਜ਼ ਮੈਂ ਮੰਨਦਾ ਵੀ ਨਸ਼ਾ ਕਰ ਆਹ ਫੀਮ ਡੋਡੇ ਖਾ ਕੇ ਬੰਦਾ ਕੰਮ ਕਰ ਲੈਂਦਾ, ਸ਼ਰਾਬੀ ਆਦਮੀ ਕੰਮ ਨਹੀਂ ਕਰਦਾ।
ਹਾਂ। ਅੱਛਾ।
ਕਿਉਂ ਦਾ ਗਿਰ ਜਾਂਦਾ ਵਿਚਾਰਾ ਪੀ ਕੇ। ਠੀਕ ਨਹੀਂ, ਮੈਂ ਤਾਂ ਕਦੇ ਮੂੰਹ ਵੀ ਨਹੀਂ ਲਾਇਆ ਤੇ ਨਾ ਡੋਡਿਆਂ ਨਾ ਕਦੀ ਦਾਰੂ ਦੂਰੂ ਪਾਈ ਪੀ ਦੀ ਦੀ ਹੈ, ਉਹ ਵੀ ਹਰਾਮ।
ਅੱਛਾ, ਨਹੀਂ ਤੁਸੀਂ ਟਰਾਈ ਕੀਤੀ ਹੈ ਕਿ? ਅੱਛਾ ਅੱਛਾ। ਇਹ ਤਾਂ ਕਹਿੰਦੇ ਦਾਰੂ ਬੰਦ ਹੋਣੀ ਚਾਹੀਦੀ ਹੈ।
ਇਹ ਖੁਦ ਪੀਂਦਾ ਬੰਦਾ ਹੋਣੀ।
ਆਹ ਦੇਖ ਲਓ, ਆਹ ਕੀ ਗੱਲ ਬਣ ਗਈ।
ਕਹਿੰਦੇ ਹਾਂਜੀ ਹਾਂਜੀ ਹਾਂਜੀ
ਕਹਿੰਦੇ ਦਾਰੂ, ਤੁਸੀਂ ਹੁਣ ਦਾਰੂ ਛੱਡ ਕੇ ਹੁਣ ਤੁਸੀਂ ਫੀਮ ਵਾਲੇ ਪਾਸੇ ਆਓਗੇ, ਹੁਣ ਇੱਧਰ ਨੂੰ ਆ ਜਾਓ, ਡਿਬੇਟ ਸ਼ੁਰੂ ਕਰ ਲਾਂ ਮੈਂ।
ਹਾਂਜੀ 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 ਹਾਂਜੀ।
ਹਾਂ,
ਵੈਸੇ ਬੰਦੇ ਹੋਣੀ ਚਾਹੀਦੀ ਇਹ। ਫੌਜ ਸਾਡੇ ਫੌਜੀ ਸਾਹਿਬ ਵੀ ਪੀਂਦੇ ਹੈ ਤਾਂ ਪੀਂਦੇ ਜੀ ਇਹ।
ਇਹ ਤਾਂ ਫਿਰ ਇੱਕ ਦੂਜੇ ਦੀਆਂ ਪੋਲਾਂ ਖੁੱਲਣ ਲੱਗ ਗਈਆਂ ਇੱਥੇ, ਤਾਂ ਗਲਤ ਹੋ ਗਿਆ ਕੰਮ।
ਦੇਖੋ ਹੋਰ ਹੈ, ਜਿਹੜਾ ਬੰਦਾ ਹੱਦ ਤੋਂ ਜ਼ਿਆਦਾ ਪੀਂਦਾ ਉਹ ਫਿਰ ਨਾ ਘਰ ਦਾ ਕੰਮ ਕਰੇ ਨਾ ਕਦੀ ਬਾਹਰ ਕਰੇ, ਕੋਈ ਰਿਸ਼ਤੇਦਾਰ ਮਿਲਣ ਆ ਜਾ ਉਹਦੇ ਨਾਲ ਸਿੱਧੀ ਗੱਲ ਨਹੀਂ ਹੁੰਦੀ, ਕਿਉਂਕਿ ਉਹਨੇ ਦਾਰੂ ਪੀ ਵੀ ਹੁੰਦੀ ਹੈ।
ਹਾਂ। ਅੱਛਾ। ਹੂੰ। ਹੂੰ।
ਸੋ ਵੀ ਬੰਦਾ ਉਹ ਦੁੱਖ ਸੁੱਖ ਸਾਰਾ ਪੁੱਛ ਲੈਂਦਾ ਕਿ ਨਹੀਂ ਜੀ।
ਹੂੰ। ਹੂੰ।
ਆਹ ਹੈ
ਅੱਛਾ, ਤੇ ਫਿਰ ਹੁਣ ਤੁਸੀਂ ਕੀ ਸੋਚਦੇ ਹੋ, ਫਿਰ ਹੋਣਾ ਚਾਹੀਦਾ ਫੈਸਲਾ ਫੂਸਲਾ ਮਾੜਾ ਮੋਟਾ ਇਹ ਤੇ?
ਫੈਸਲਾ ਕਿਆ ਜੀ, ਅਸੀਂ ਤਾਂ ਨਸ਼ਿਆਂ ਦੇ ਸਾਰਿਆਂ ਦੇ ਬਰਖਲਾਫ ਹੈ, ਸਿੱਧੀ ਬਾਤ ਹੈ।
ਹੂੰ। ਹੂੰ।
ਹਾਂਜੀ
ਅੱਛਾ, ਵੀ ਮਤਲਬ ਨਹੀਂ ਹੋਣਾ, ਗਲਤ ਹੈ। ਦੇਖੋ ਕਿਸੇ ਵੀ ਕਿਸਮ ਦਾ ਨਸ਼ਾ ਹੈਗਾ, ਨਸ਼ਾ ਜਦੋਂ ਲੱਤ ਲੱਗ ਜਾਂਦੀ ਉਹ ਚੀਜ਼ ਬਹੁਤ ਗਲਤ ਹੋ ਜਾਂਦੀ ਹੈ।
ਹਾਂਜੀ, ਉਹ ਤਾਂ ਮਾਰੇ ਮਰ ਨਹੀਂ ਰਹੇ।
ਤੁਸੀਂ ਦੇਖੋ ਵੀ ਕਿੰਨਾ ਮਾਹੌਲ ਖਰਾਬ ਹੋ ਗਿਆ Punjab 'ਚ, ਨੌਜਵਾਨ ਪੁੱਤ ਮਰ ਰਹੇ ਮਾਵਾਂ ਦੇ, ਤੇ ਨਿੱਕੇ ਨਿੱਕੇ ਮੁੰਡੇ ਦੇਖੋ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਕਿਵੇਂ ਨਸ਼ਾ ਸਪਲਾਈ ਹੁੰਦਾ ਹੈ।
ਹੋ ਰਿਹਾ ਜੀ, ਹੋ ਰਿਹਾ, ਹੋ ਰਿਹਾ, ਹੋ ਰਿਹਾ।
ਹੂੰ, ਇਹ ਕਿੰਨਾ ਗਲਤ ਆ ਵੀ ਮਤਲਬ ਡਰ ਲੱਗਦਾ ਆਪਦੇ ਬੱਚੇ ਨੂੰ ਭੇਜਣ ਤੋਂ ਵੀ ਵੀ ਕਿਤੇ ਇਹ ਗਲਤ ਸੰਗਤ ਤੇ ਨਾ ਰਲ ਜੇ।
ਹਾਂਜੀ ਹਾਂਜੀ, ਦੇਖੋ ਤੁਹਾਨੂੰ ਖੁਦ ਪਤਾ ਹੈਗਾ, ਪਤਾ ਸਾਰਿਆਂ ਨੂੰ ਹੈਗਾ, ਬੜਿਆਂ ਨੂੰ ਇਹ ਤਾਂ ਹੈ ਕੁਛ ਵੀ ਨਹੀਂ, ਬੜਿਆਂ ਨੂੰ ਸਭ ਨੂੰ ਪਤਾ ਵੀ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ, ਕੌਣ ਸਪਲਾਈ ਕਰ ਰਿਹਾ, ਸਾਰਾ ਪਤਾ ਇਹਨਾਂ ਨੂੰ।
ਹੂੰ। ਹੂੰ। ਹੂੰ।
ਇਹਨਾਂ ਆਪਾਂ ਚੜ੍ਹਦਾ ਚੜਾ ਚੜਾਵਾ ਪੈਸਾ ਲੈਂਦੇ ਆ, ਚੱਲ ਲੰਘ ਜਾ, ਸਿੱਧੀ ਬਾਤ ਹੈ।
ਹਾਂ, ਪੈਸੇ ਕਰਕੇ ਜ਼ਿੰਦਗੀਆਂ ਨਾਲ ਖੇਡਦੇ ਆ। ਹੈ।
ਹਾਂ, ਤਾਲਾ ਮਰਦਾ ਜਿਹਦਾ ਮਰ ਗਿਆ ਮਰ ਜਾਓ।
ਪੁਲਿਸ ਵਾਲੇ
ਹਾਂ
ਹੂੰ।
ਸਭ ਪਤਾ ਹੀ
ਹੈ, ਸਹੀ ਬਾਤ ਹੈ ਜੀ।
ਹੂੰ।
ਆਹ ਸਭ ਪਤਾ ਇਹਨਾਂ ਨੂੰ।
ਹੂੰ। ਫਿਰ ਚੁੱਪ ਕਾਹਤੋਂ ਕਰ ਗਏ? ਮਤਲਬ ਗੱਲ ਕੋਈ ਕਰਦਾ ਹੀ ਨਹੀਂ।
ਹੈ ਗੱਲ ਛੋਟੇ ਆਦਮੀ ਦਾ ਕੋਈ ਗੱਲ ਸੁਣਾਈ ਵੀ ਨਹੀਂ ਕਰਦਾ ਹੈ।
ਹਾਂ।
ਗੱਲ ਕਰਦੇ ਜੇ ਸੁਣਾਈ ਕਰਦੇ ਬੜੇ ਦਾ ਕਦੇ ਦਾ ਨਾਂ ਨਹੀਂ ਲੈ ਕੇ ਰਾਜ ਗਾਹਾਂ।
ਹੂੰ।
ਹਾਂਜੀ, ਪਤਾ ਉਹਨਾਂ ਨੂੰ ਸਾਰਾ ਭੇਤ ਹੈ ਇਹਨਾਂ ਨੂੰ ਵੀ ਕਿੱਥੋਂ ਆ ਰਿਹਾ ਸਾਰਾ।
ਤੇ ਤੁਸੀਂ ਦੇ ਹਾਂ।
ਇਹਨਾਂ ਤੋਂ ਚੋਰੀ ਕਰਨ ਵਾਲਿਆਂ ਨੂੰ ਪੁੱਛ ਲਓ, ਸਾਰਿਆਂ ਇਹਨਾਂ ਨੂੰ ਪਤਾ ਵੀ ਕਿੱਥੇ ਕਰਦਾ, ਕੌਣ ਚੋਰੀ ਕਰਦਾ, ਕਿਹੜੇ ਪਿੰਡ ਦਾ ਕਰਦਾ, ਕਿਹੜੇ ਸ਼ਹਿਰ ਦਾ ਕਰਦਾ।
ਅੱਛਾ।
ਇਹ ਦਬਾ ਦਿੰਦੇ ਬਾਤ ਨੂੰ।
ਨਾਲੇ ਕਹਿੰਦੇ ਵੀ ਬੰਦੇ ਬਹੁਤ ਫੜ ਲਏ, ਰੇਡਾਂ ਪਾਤੀਆਂ, ਕਿਆ ਕਿਆ ਕਰਿਆ।
ਫੜਦਾ ਰਿਹਾ ਵਿਚਾਰਾ, ਜ਼ੋਰ ਦਾ ਲਾ ਰਿਹਾ, ਪਰ ਹੁਣ ਕਰੇ ਕਿਆ ਕਰੇ, ਜਦ ਤਾਣਾ ਸਾਰੇ ਉਲਝਿਆ ਪਿਆ ਕਿ ਨਹੀਂ ਜੀ?
ਅੱਛਾ। ਹੂੰ। ਹੂੰ।
ਆਏ ਹੈ।
ਤੁਸੀਂ ਸੋਚ ਰਹੇ ਸੀਗੇ ਕੁਛ ਕਿ ਇਹ ਸੋਚ ਰਹੇ ਸੀਗੇ ਵੀ ਮੈਂ ਕੀ ਸਵਾਲ ਪੁੱਛੂੰਗੀ ਤੇ ਕੀ ਜਵਾਬ ਦਵਾਂਗੇ?
ਦੱਸੋ ਤੁਸੀਂ।
ਸਵਾਲ ਤਾਂ ਉਹੀ ਹੈ।
ਫੀਮ ਡੋਡਿਆਂ ਡੋਡਿਆਂ ਵਾਲੀ ਖੇਤੀ ਬਿਲਕੁਲ ਨਹੀਂ ਹੋਣੀ ਚਾਹੀਦੀ। ਹਾਂ ਹਾਂ ਜਵਾਬ ਹਾਂ ਤੁਹਾਡੇ
ਅੱਛਾ, ਜਵਾਬ ਹੈ ਮਤਲਬ ਤੁਹਾਡੇ ਵੱਲੋਂ। ਅੱਛਾ, ਨਹੀਂ ਫਿਰ ਇਹ ਤਾਂ ਸੁੱਕਾ ਕਹਿੰਦੇ ਨਾਰਮਲ ਨਸ਼ਾ ਹੈਗਾ, ਕਹਿੰਦੇ ਵੀ ਇਹਦੇ ਨਾਲ ਤਾਂ ਕਹਿੰਦੇ ਕੋਈ।
ਹੈ ਨਹੀਂ। ਜਿਹੜਾ ਨਸ਼ਾ ਸ਼ਰਾਬ ਵਾਲਾ ਕਹਿੰਦਾ ਨਸ਼ਾ ਤਾਂ ਸ਼ਰਾਬ ਸਭ ਤੋਂ ਮਾੜਾ ਹੈ।
ਹਾਂ।
ਸ਼ਰਾਬ ਵਾਲਾ ਕਹਿੰਦਾ ਸ਼ਰਾਬ ਨਸ਼ਾ ਨਹੀਂ।
ਹੂੰ।
ਜਿਹੜੇ ਡੋਡੇ ਖਾਂਦੇ ਡੋਡੇ ਕਹਿੰਦੇ ਨਸ਼ੇ, ਡੋਡਿਆਂ ਵਰਗਾ ਮਾੜਾ ਨਸ਼ਾ ਕਿਹੜਾ?
ਹੂੰ।
ਖੁੱਲ੍ਹਦਾ ਵੀ ਨਹੀਂ ਸਰੀਰ ਅਮਲੀ।
ਪਰ ਇਹ ਹੈ ਨਾ ਵੀ ਸ਼ਰਾਬ ਪੀ ਕੇ ਤੇ ਬੰਦਾ ਐਵੇਂ ਡਗਮਗ ਕਰਦਾ, ਡੋਲਦਾ, ਪਰ ਕਹਿੰਦੇ ਵੀ ਜਿਹੜੀ ਫੀਮ ਖਾ ਕੇ ਤਾਂ ਬੰਦਾ ਸਗੋਂ ਕੰਮ ਕਰਦਾ, ਪਹਿਲਾਂ ਖੇਤਾਂ ਦੇ ਵਿੱਚ ਕੰਮ ਕਰਦੇ ਸੀ।
ਸ਼ਰਾਬ ਤਾਂ ਛੱਡ ਵੀ ਦਊਗਾ, ਡੋਡੇ ਛੱਡ ਵੀ ਨਹੀਂ ਹੁੰਦੇ।
ਅੱਛਾ,
ਹਾਂ, ਫਿਰ ਬੁਰਾ ਹਾਲ ਹੁੰਦਾ ਅਮਲੀਆਂ ਦਾ।
ਇਹ ਵੀ ਗੱਲ ਹੋ ਜਾਂਦੀ ਹੈ।
ਹੋਰ ਹਾਂ ਹਾਂ ਹਾਂ, ਭਾਂਡੇ ਚੱਕ ਕੇ ਵੇਚਦੇ ਫਿਰ।
ਭਾਂਡੇ ਚੱਕ ਕੇ ਵੇਚਦੇ ਆ, ਉਹ ਤਾਂ ਦੂਜੇ ਵੀ ਵੇਚਦੇ ਨੇ, ਫਿਰ ਫਿਰ ਫਰਕ ਕੀ ਰਹਿ ਗਿਆ?
ਹਾਂ ਬਾਈ, ਨਹੀਂ ਡੋਡਿਆਂ ਵਾਲੇ ਜ਼ਿਆਦਾ।
ਸ਼ਰਾਬ ਬਿਨਾਂ ਜੀ ਸਰ ਜਾਂਦਾ, ਪਰ ਡੋਡਿਆਂ ਬਿਨਾਂ ਫਿਰ ਸਰ।
ਹਾਂ
ਅੱਛਾ।
ਹਾਂਜੀ
ਜੇ ਡੋਡੇ ਨਾ ਮਿਲੇ ਤਾਂ ਬੰਦਾ ਉੱਠ ਨਹੀਂ, ਮੰਜੇ ਪਰ ਤੇ ਨਹੀਂ ਉੱਠ ਸਕਦਾ ਹੈ, ਪਏ ਰਹੂਗਾ,
ਹਾਂ ਉਰਦੂ।
ਅੱਛਾ।
ਹਿੰਮਤ ਹੀ ਨਹੀਂ ਹੁੰਦੀ ਉੱਠਣੇ ਦੀ।
ਹੂੰ।
ਖਾਊਗਾ ਚੁਟਕੀ ਦੇ ਖਾ ਲਈ, ਹੋ ਗਿਆ ਘੋੜੇ ਵਰਗਾ।
ਹੈ।
ਹਾਂਜੀ,
ਅੱਛਾ, ਇਹ ਕਹਿ ਉਹ ਕਹਿੰਦੇ ਨੀ ਹੁੰਦੇ ਹੱਡਾਂ ਵਿੱਚ ਰਚ ਗਈ ਫੀਮ, ਫਿਰ ਉਹ ਗੱਲ ਉਹੀ ਹੋਈ।
ਉਹੀ ਉਹੀ ਬਸ ਉਹੀ ਗੱਲ ਹੈ,
ਹਾਂ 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 ਉਹੀ ਗੱਲ।
ਅੱਛਾ।
ਹੱਡਾਂ ਮੇਰਾ ਦੀ ਇਹ ਨਸ਼ਾ ਜਿਹੜਾ ਪੱਕਾ ਲੱਗਿਆ ਵਾ, ਉਹਦਾ ਫਿਰ ਮੁਸ਼ਕਿਲ ਆਦਮੀ ਛੱਡਣਾ।
ਹੂੰ। ਹੂੰ।
ਹੁਣ ਚਿੱਟੇ ਵਾਲੇ ਵੀ ਤਾਂ ਘਰਾਂ ਦੇ ਭਾਂਡੇ ਵੇਚਦੇ, ਕੁਛ ਚੱਕ ਕੇ ਵੇਚਦੇ, ਕਿਸੇ ਟੂੰ ਤੇ ਕਰਦਾ ਟੱਕਰ ਕੇ ਉਹ ਵੇਚਦੇ ਆ। ਕਈ ਥਾਂ ਤਾਂ ਟੀ ਵੀ ਮੈਂ ਦਿਖਾਉਂਦੇ ਆ, ਚਗਾਠਾਂ ਵੀ ਪੱਟ ਕੇ ਲੋਹ ਜਿਹਾ ਘਰ ਦੀਆਂ ਵੇਚ ਦਿੰਦੇ ਆ।
ਠੀਕ ਹੈ, ਗੱਲਾਂ ਤੁਸੀਂ ਵੱਡੀਆਂ ਕਹਿ ਗਏ, ਤਾਂ ਮੁੱਕਦੀ ਗੱਲ ਇਹ ਹੈ ਵੀ ਹੋਣੀ ਨਹੀਂ ਚਾਹੀਦੀ ਹੈ।
ਅੱਛਾ ਜੀ, ਸਭ ਤੋਂ ਬੜਾ ਕਸੂਰ ਸਾਡੇ ਲੋਕਾਂ ਦਾ, ਕਹਿੰਦੇ ਨੇ ਗਰੀਬ ਹੈ ਜਾਂ ਹੋਰ ਹੈ।
ਹੂੰ।
ਕੋਈ ਠੇਕੇ ਜੇ ਪੈਸੇ ਘੱਟਦੇ ਹੁੰਦੇ, ਅਗਲਾ ਕਹਿੰਦਾ ਦਸ ਰੁਪਈਏ ਦੇ, ਮੈਂ ਠੇਕੇ ਨੂੰ ਜਾਣਾ।
ਹੂੰ।
ਡੋਡੇ ਫੀਮ ਉਹ ਕੋਈ ਕਹਿਣ ਨਹੀਂ ਆਉਂਦਾ, ਆਪ ਖਾਂਦੇ।
ਅੱਛਾ।
ਕੋਈ ਕਹਿਣ ਤਾਂ ਨਹੀਂ ਆਉਂਦਾ, ਜਿਹੜੇ ਖਾਂਦੇ ਵੀ ਹੈ ਆਪ ਅਗਲੇ ਕਰਦੇ ਨਸ਼ਾ, ਇੰਜੋਏ ਕਰਦੇ ਆਪਣਾ, ਉਹ ਤਾਂ ਇੰਜੋਏ ਸਮਝਦੇ ਅਗਲੇ।
ਹੂੰ। ਹੂੰ।
ਅਸੀਂ ਕਹਿੰਦੇ ਨਸ਼ਾ।
ਠੀਕ ਹੈ। ਤੇ ਕਿਵੇਂ ਹੋਰ ਮਾਹੌਲ ਕਿਵੇਂ ਜਾਪਦਾ ਤੁਹਾਨੂੰ ਫਿਰ?
ਹੋਰ ਠੀਕ ਹੈ।
ਵਧੀਆ ਚੱਲੀ ਜਾਂਦਾ, ਖੁਸ਼ ਹੋ?
ਹਾਂਜੀ, ਖੁਸ਼ ਹਾਂ, ਖੁਸ਼।
ਕਿਵੇਂ ਸਰਕਾਰ ਵਧੀਆ ਕੰਮ ਕਰਦੀ ਹੈ?
ਸਾਰਾ ਵਧੀਆ ਹੀ ਹੈ ਜੀ।
ਅੱਛਾ, ਤੇ ਐਤਕੀ ਫਿਰ ਮੋਦੀ ਲੈ ਕੇ ਆਉਣਾ ਕਿ ਕਿਹਨੂੰ ਲਿਆਉਣਾ?
ਸਾਨੂੰ ਕੀ ਪਤਾ ਜੀ, ਮੋਦੀ ਨਹੀਂ ਆ ਜਾਣਾ, ਜਿੱਥੇ ਤੱਕ ਆਸ ਆ ਮੋਦੀ ਨਹੀਂ ਆ ਜਾਣਾ, ਕਿਉਂ ਮੁਕਾਬਲੇ ਦਾ ਲੀਡਰ ਨਹੀਂ ਉਹਦੇ ਕੋਈ
ਹੈ। ਅੱਛਾ ਅੱਛਾ। ਪਸੰਦ ਆ ਤੁਹਾਨੂੰ ਨਰਿੰਦਰ ਮੋਦੀ?
ਹੈ ਨਾ। ਪਸੰਦ ਤਾਂ ਕੋਈ ਨਹੀਂ ਹੈਗਾ Punjab ਦਾ, ਸਿੱਖਾਂ ਦਾ ਤਾਂ ਉਲਟ ਵਾਲਾ ਉਹ।
ਸੋ ਇਹ ਮੋਹਾਲੀ ਦੇ ਪਿੰਡ ਸੁਹਾੜਾ ਦੇ ਵਿੱਚ ਪਹੁੰਚੇ ਸੀਗੇ, ਜਿੱਥੇ ਅਸੀਂ ਗੱਲਬਾਤ ਕੀਤੀ ਹੈ ਫੀਮ ਦੀ ਖੇਤੀ ਨੂੰ ਲੈ ਕੇ ਪਿੰਡ ਦੇ ਮੋਹਤਬਾਰ ਬੰਦਿਆਂ ਦੇ ਨਾਲ। ਤਾਂ ਕੀ ਕਿਹਾ ਉਹਨਾਂ ਨੇ, ਤੁਸੀਂ ਆਪ ਸੁਣ ਹੀ ਲਿਆ। ਸੋ ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ ਤੇ ਅੱਗੇ ਵੱਧ ਤੋਂ ਵੱਧ ਸਾਂਝਾ ਕਰੋਗੇ। ਜੁੜੇ ਰਹੋ Riyasat News ਦੇ ਨਾਲ। ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।